ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਉੱਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਲੈ ਕੇ ਆਏ ਹੈਗੇ ਵੀ ਭੁੱਲ ਕੇ ਵੀ ਤੁਸੀਂ ਆਪਣੇ ਬਿਸਤਰ ਦੇ ਥੱਲੇ ਜਾਂ ਆਪਣੇ ਸਿਰਹਾਣੇ ਦੇ ਥੱਲੇ ਇਹ ਚੀਜ਼ ਨਹੀਂ ਰੱਖਣੀ, ਬੈੱਡਰੂਮ ਦੇ ਵਿੱਚ ਇਹ ਚੀਜ਼ ਨਹੀਂ ਰੱਖਣੀ, ਇਹ ਗਲਤੀਆਂ ਨਹੀਂ ਕਰਨੀਆਂ, ਜਿਹਦੇ ਨਾਲ ਆਪਣਾ ਧਨ ਧਨ ਦੌਲਤ ਦਾ, ਪੈਸੇ ਦਾ ਬਹੁਤ ਸਾਰਾ ਆਪਣਾ ਦੌਲਤ ਦਾ ਪੈਸੇ ਪ੍ਰਤੀ ਕਾਫੀ ਨੁਕਸਾਨ ਹੋਣ ਲੱਗ ਜਾਂਦਾ। ਫਿਰ ਆਪਾਂ ਕਹਿੰਦੇ ਪੈਸਾ ਆਉਂਦਾ ਤਾਂ ਹੈ ਵੀ ਜਾਂਦੇ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਧਰ ਚਲਾ ਜਾਂਦਾ, ਵੀ ਕੋਈ ਅਰਥ ਨਹੀਂ ਲੱਗਦਾ, ਪੈਸਾ ਟਿਕਦਾ ਨਹੀਂ ਘਰ ਦੇ ਵਿੱਚ, ਪੈਸੇ ਕਰਕੇ ਬਹੁਤ ਅਸੀਂ ਪਰੇਸ਼ਾਨ ਹੈ, ਤੰਗੀ ਰਹਿੰਦੀ ਹੈ, ਕਿਉਂਕਿ ਜੀਵਨ ਦੀਆਂ ਰੋਜ਼ਮੱਰਾ ਦੀਆਂ ਲੋੜਾਂ ਪੂਰੀਆਂ ਸਿਰਫ ਪੈਸੇ ਨਾਲ ਹੀ ਹੁੰਦੀਆਂ। ਇਹਦੇ ਲਈ ਕਈ ਵਾਰ ਆਪਾਂ ਇਹੋ ਜਿਹੀਆਂ ਗਲਤੀਆਂ ਕਰ ਲੈਂਦੇ ਜੋ ਆਪਣੇ ਪੈਸੇ ਦੇ ਵਿੱਚ ਨੁਕਸਾਨ ਹੋਈ ਜਾਂਦਾ। ਕੰਮ ਥੋੜ੍ਹਾ ਜਿਹਾ ਹੁੰਦਾ ਪਰ ਬਹੁਤ ਜ਼ਿਆਦਾ ਨੁਕਸਾਨ ਹੋ ਕੇ ਪੈਸਾ ਬਸ ਬਰਬਾਦੀ ਵਾਲੇ ਪਾਸੇ ਹੀ ਲੱਗੀ ਜਾਂਦਾ, ਆਪਣਾ ਬਿਮਾਰੀਆਂ ਤੇ ਲੱਗੀ ਜਾਂਦਾ, ਤਣਾਅ ਰਹਿੰਦਾ, ਸਰੀਰਕ ਸਮੱਸਿਆ ਜ਼ਿਆਦਾ ਹੁੰਦੀਆਂ ਤੇ ਤੁਸੀਂ ਪਰੇਸ਼ਾਨ ਰਹਿੰਦੇ ਹੋਗੇ, ਜੋ ਕਿ ਪੈਸਾ ਤੁਹਾਡੇ ਤੋਂ ਉਧਾਰਾ ਲੈ ਜਾਂਦਾ, ਵਾਪਸ ਨਹੀਂ ਮੁੜਦਾ। ਯਾਨੀ ਪੈਸੇ ਪ੍ਰਤੀ ਤੁਸੀਂ ਬਹੁਤ ਤੁਹਾਨੂੰ ਤੰਗ ਪਰੇਸ਼ਾਨ ਹੋਣਾ ਪੈਂਦਾ। ਉਹਦੇ ਉੱਤੇ ਆਪਾਂ ਕੁਛ ਕੁ ਤੁਹਾਨੂੰ ਗੱਲਾਂ ਦੱਸਦੇ ਹਾਂ, ਤੁਸੀਂ ਇਹ ਗਲਤੀਆਂ ਤਾਂ ਨਹੀਂ ਕਰ ਰਹੇ? ਜੇ ਗਲਤੀਆਂ ਕਰ ਰਹੇ ਹਾਂ ਤੇ ਇਹਦੇ ਵਿੱਚੋਂ ਸੁਧਾਰੋ। ਕੋਈ ਇਹ ਜੋ ਚੀਜ਼ਾਂ ਹੁੰਦੀਆਂ, ਕੋਈ ਟੋਟਕੇ, ਕੋਈ ਜਾਦੂ ਟੂਣੇ, ਇਹੋ ਜਿਹਾ ਕੁਛ ਨਹੀਂ ਹੁੰਦਾ। ਇਹ ਕੀ ਹੁੰਦਾ? ਇਹ ਆਪਣੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ। ਹੁਣ ਆਪਾਂ ਕੀ ਹੋ ਗਿਆ, ਆਪਾਂ ਇੰਨਾ ਪੜ੍ਹ ਲਿਖ ਗਏ, ਸਮਝਦਾਰ ਹੋ ਗਏ, ਆਪਾਂ ਉਹ ਗੱਲਾਂ ਪਿਛਾਂਹ ਕਰਤੀਆਂ। ਅੱਗੇ ਆਪਣੇ ਬਜ਼ੁਰਗ ਇਹੋ ਜਿਹੀਆਂ ਗੱਲਾਂ ਤੋਂ ਸਿੱਖਿਆ ਲੈਂਦੇ ਹੋਏ ਸੋਹਣੀ ਜ਼ਿੰਦਗੀ ਬਤੀਤ ਕਰਦੇ ਸੀਗੇ। ਸਮਾਂ ਵੇਖੋ, ਹੁਣ ਜੇ ਆਪਾਂ ਸੋਚੀਏ ਉਹਨਾਂ ਦੇ ਸਮੇਂ ਇੰਨਾ ਪੈਸੇ ਨੂੰ ਮੁੱਖ ਨਹੀਂ ਰੱਖਿਆ ਜਾਂਦਾ ਸੀ, ਉਦੋਂ ਰਿਸ਼ਤੇ ਜ਼ਿਆਦਾ ਮਜ਼ਬੂਤ ਹੁੰਦੇ ਸੀ, ਪੈਸਾ ਨਹੀਂ ਓਨਾ ਸੀਗਾ ਜਿੰਨਾ ਭੈਣ ਭਾਈ ਰਿਸ਼ਤੇਦਾਰ ਉਹਨਾਂ ਦੇ ਕੰਮ ਆਉਂਦੇ ਸੀ, ਓਨਾ ਪੈਸਾ ਨਹੀਂ ਕੰਮ ਆਉਂਦਾ ਸੀ। ਇਹਦੇ ਲਈ ਉਹ ਖੁਸ਼, ਬਹੁਤ ਜ਼ਿਆਦਾ ਖੁਸ਼ ਰਹਿੰਦੇ ਸੀਗੇ। ਪਰ ਆਪਾਂ ਅੱਜ ਕੱਲ੍ਹ ਛੋਟੀਆਂ ਛੋਟੀਆਂ ਗਲਤੀਆਂ ਕਰਕੇ ਤਣਾਅ ਖੁਦ ਹੀ ਆਪਾਂ ਆਪਦੇ ਉੱਤੇ ਪਾਈ ਜਾਂਦੇ ਹਾਂ, ਆਪਦੇ ਆਪ ਹੀ ਆਪਾਂ ਸਰੀਰਕ ਮਾਨਸਿਕ ਤੌਰ ਤੇ ਕਮਜ਼ੋਰ ਹੋਈ ਜਾਂਦੇ ਹਾਂ। ਇਹੀ ਕੁਛ ਗਲਤੀਆਂ ਹੁੰਦੀਆਂ, ਇਹਨਾਂ ਦੇ ਵਿੱਚੋਂ ਜੇ ਕੋਈ ਤੁਸੀਂ ਵੀ ਗਲਤੀ ਕਰਦੇ ਹੋ ਤਾਂ ਸੁਧਾਰੋ। ਇਹ ਸਾਰੀਆਂ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਤਰੀਕੇ ਹੁੰਦੇ ਆ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਵੀ ਆਹ ਗਲਤੀ ਆਪਾਂ ਨੂੰ ਬੈੱਡਰੂਮ ਦੇ ਵਿੱਚ ਨਹੀਂ ਕਰਨੀ ਚਾਹੀਦੀ ਜਾਂ ਚੀਜ਼ ਨਹੀਂ ਰੱਖਣੀ ਚਾਹੀਦੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣਿਆ ਰਹੋ। ਜੇ ਤੁਹਾਨੂੰ ਵੀਡੀਓ ਥੋੜ੍ਹੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਂ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਾਂਗੀ। ਇਹਦੇ ਵਿੱਚ ਜੀ ਮੈਂ ਤੁਹਾਨੂੰ ਦੱਸਦੀ ਹਾਂ, ਥੱਲੇ ਆਪਾਂ ਨੂੰ ਉਹ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਜੇ ਆਪਾਂ ਇਸ ਤਰ੍ਹਾਂ ਦੀਆਂ ਜੋ ਜੋ ਚੀਜ਼ਾਂ ਮੈਂ ਤੁਹਾਨੂੰ ਨਾ ਲਊਂਗੀ, ਜੋ ਮੈਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਰੱਖਦੇ ਹਾਂ, ਸਾਰੀ ਉਮਰ ਆਪਾਂ ਨੂੰ ਗਰੀਬੀ ਤੇ ਦਰਿੱਦਰਤਾ ਦੇ ਵਿੱਚ ਹੀ ਆਪਣੀ ਨਿਕਲ ਜਾਂਦੀ ਹੈ। ਆਪਾਂ ਕਿੰਨਾ ਵੀ ਕਮਾਈ ਕਰ ਲਈਏ, ਕਿੰਨੀ ਵੀ ਮਿਹਨਤ ਕਰ ਲਈਏ, ਪਰ ਪੈਸਾ ਆਪਾਂ ਜੋੜ ਨਹੀਂ ਸਕਦੇ। ਪਹਿਲੀ ਗੱਲ ਹੁੰਦੀ ਹੈ ਜੀ ਗਹਿਣੇ। ਕਈ ਔਰਤਾਂ ਨੂੰ ਆਦਤ ਹੁੰਦੀ ਸ਼ਾਮ ਨੂੰ ਆਪਦੇ ਵਾਲੇ ਲਾਹੁੰਦੀਆਂ ਜਾਂ ਕੋਈ ਅੰਗੂਠੀ ਕੁਛ ਲਾਹ ਕੇ ਆਪਣੇ ਸਿਰਹਾਣੇ ਥੱਲੇ ਰੱਖ ਲੈਂਦੇ ਆ। ਇਹ ਸਭ ਤੋਂ ਵੱਡੀ ਗਲਤੀ ਹੈ ਜੀ। ਕਦੇ ਵੀ ਆਪਣੇ ਗਹਿਣੇ ਸਿਰਹਾਣੇ ਦੇ ਥੱਲੇ, ਬਿਸਤਰ ਦੇ ਨੀਚੇ ਨਹੀਂ, ਭੁੱਲ ਕੇ ਵੀ ਨਹੀਂ ਰੱਖਣੇ। ਇੱਥੇ ਵੀ ਤੁਹਾਡੇ ਇਹ ਜਿਹੜੀ ਜਦੋਂ ਤੋਂ ਆਪਾਂ ਗਹਿਣੇ ਆਪਾਂ ਆਪਦੇ ਬਿਸਤਰ ਦੇ ਥੱਲੇ, ਸਿਰਹਾਣੇ ਥੱਲੇ ਰੱਖਦੇ ਆ, ਇਹ ਤੁਹਾਨੂੰ ਇਹ ਨੈਗੇਟਿਵ ਐਨਰਜੀ ਨੂੰ ਖਿੱਚਦੇ ਆ। ਤੁਹਾਡੇ ਤੁਸੀਂ ਨੈਗੇਟਿਵ ਐਨਰਜੀ ਆਊਗੀ ਤੁਹਾਡੇ ਵਿੱਚ, ਤੁਹਾਡੇ ਵਿੱਚ ਬਹੁਤ ਜ਼ਿਆਦਾ ਤਣਾਅ ਪੈਦਾ ਹੋ ਜਾਊਗਾ। ਇਹਦੇ ਲਈ ਭੁੱਲ ਕੇ ਵੀ ਤੁਸੀਂ ਗਹਿਣਿਆਂ ਨੂੰ ਨਹੀਂ ਰੱਖ ਸਕਦੇ। ਆਪਣੇ ਬਿਸਤਰ ਦੇ ਥੱਲੇ ਜਾਂ ਸਿਰਹਾਣੇ ਥੱਲੇ ਕਿਸੇ ਵੀ ਤਰ੍ਹਾਂ ਦੀ ਕੋਈ ਚਾਬੀ ਨਹੀਂ ਰੱਖਣੀ ਚਾਹੀਦੀ, ਚਾਹੇ ਘਰ ਦੀਆਂ ਚਾਬੀਆਂ, ਕੋਈ ਲੋਕਰ ਦੀਆਂ ਚਾਬੀਆਂ, ਇਹ ਨਹੀਂ ਰੱਖਣੀਆਂ ਚਾਹੀਦੀਆਂ। ਇਹ ਵੀ ਤੁਹਾਨੂੰ ਮਾਨਸਿਕ ਤੌਰ ਤੌਰ ਤੇ ਪਰੇਸ਼ਾਨ ਕਰਨਗੀਆਂ। ਪੈਸੇ ਦੀ ਤੰਗੀ ਆ ਜੂਗੀ, ਇੰਨੀ ਤੰਗੀ ਆ ਜੂਗੀ ਕਿ ਪੈਸਾ ਦੇਖਣ ਨੂੰ ਤੁਸੀਂ ਤਰਸ ਜਾਓਗੇ। ਇਹਦੇ ਲਈ ਚਾਬੀਆਂ ਭੁੱਲ ਕੇ ਵੀ ਤੁਸੀਂ ਬੈੱਡਰੂਮ ਦੇ ਵਿੱਚ ਜਾਂ ਆਪਣੇ ਰੂਮ ਉਹਦੇ ਕਮਰੇ ਦੇ ਵਿੱਚ ਸਿਰਹਾਣੇ ਬਿਸਤਰ ਥੱਲੇ ਭੁੱਲ ਕੇ ਵੀ ਨਹੀਂ ਰੱਖਣੀਆਂ। ਥੱਲੇ ਤੁਸੀਂ ਸਿਰਹਾਣੇ ਥੱਲੇ ਆਪਦੇ ਪੈਸਾ ਜਾਂ ਪਰਸ ਬਿਲਕੁਲ ਨਹੀਂ ਰੱਖਣਾ। ਇਹ ਵੀ ਇੱਥੇ ਵੀ ਆਪਾਂ ਲਕਸ਼ਮੀ ਆਪਾਂ ਤੋਂ ਰੁੱਸ ਜਾਂਦੀ ਹੈ, ਨਾਰਾਜ਼ ਹੋ ਜਾਂਦੀ ਹੈ ਜਦੋਂ ਆਪਾਂ ਪੈਸਾ ਜਾਂ ਪਰਸ ਆਪਦੇ ਸਿਰਹਾਣੇ ਥੱਲੇ ਰੱਖਦੇ ਹਾਂ। ਇਹ ਵੀ ਸਭ ਤੋਂ ਵੱਡੀ ਪੈਸੇ ਨੂੰ ਬਰਬਾਦੀ ਦੇ ਰਾਹ ਤੇ ਲਿਜਾਂਦੀ ਹੈ, ਸਭ ਤੋਂ ਵੱਡੀ ਗਲਤੀ ਹੈ ਇਹ। ਤੇ ਰਾਤ ਨੂੰ ਜਦੋਂ ਆਪਦੇ ਬੈੱਡ ਦੇ ਥੱਲੇ ਕਦੇ ਵੀ ਝਾੜੂ ਨਾ ਰੱਖੋ। ਕਈ ਵਾਰ ਕੀ ਹੁੰਦਾ, ਆਪਾਂ ਇੱਕ ਰੂਮ ਦੇ ਵਿੱਚ ਹੀ ਪੈਂਦੇ ਹਾਂ, ਕਈ ਵਾਰ ਵੇਖੋ ਆਪਣੇ ਕੋਲ ਇੱਕ ਹੀ ਕਮਰਾ ਹੁੰਦਾ ਨਾ, ਉੱਥੇ ਤੁਸੀਂ ਬੈੱਡ ਦੇ ਥੱਲੇ ਆਪਦੇ ਝਾੜੂ ਨਹੀਂ ਰੱਖਣਾ ਚਾਹੀਦਾ। ਬੈੱਡ ਦੇ ਉੱਤੇ ਬੈੱਡ ਦੀ ਜਿਹੜੀ ਚਾਦਰ ਹੈ, ਜਿਹੜੇ ਬਿਸਤਰ ਦੇ ਉੱਤੇ ਤੁਸੀਂ ਸੌਂਦੇ ਹੋ, ਚਾਹੇ ਮੰਜੇ ਤੇ ਚਾਹੇ ਬੈੱਡ ਤੇ, ਉੱਥੇ ਇੰਨੇ ਭੜਕਾਊ ਕਲਰ ਵਾਲੀਆਂ ਚਾਦਰਾਂ ਤੁਸੀਂ ਬਿਲਕੁਲ ਨਹੀਂ ਬਣਾ ਵਿਛਾਉਣੀਆਂ। ਹਲਕੇ ਕਲਰ ਵਾਲੀ ਚਾਦਰ ਤੁਹਾਡੇ ਥੱਲੇ ਵਿਛੀ ਹੋਵੇ, ਉਹ ਵੀ ਤੁਹਾਨੂੰ ਮਾਨਸਿਕ ਤੌਰ ਤੇ ਸ਼ਾਂਤੀ ਦਿੰਦੀ ਹੈ। ਤੇ ਜਿਹੜੀ ਆਪਾਂ ਭੜਕਾਊ ਕਲਰ ਵਾਲੀਆਂ ਜਾਂ ਅੱਜ ਕੱਲ੍ਹ ਜਾਨਵਰ ਉੱਤੇ ਛਪੇ ਹੁੰਦੇ ਆ, ਇਸ ਤਰ੍ਹਾਂ ਦੀਆਂ ਆਪਾਂ ਚਾਦਰਾਂ ਬੈੱਡ ਸ਼ੀਟ ਆਪਦੇ ਵਿਛਾ ਲੈਂਦੇ ਹਾਂ ਨਾ, ਉਹ ਵੀ ਆਪਾਂ ਨੂੰ ਕਿਤੇ ਨਾ ਕਿਤੇ ਤਣਾਅ ਜ਼ਰੂਰ ਦਿੰਦੀਆਂ ਹੈਗੀਆਂ। ਜ਼ਿਆਦਾ ਬੈੱਡਰੂਮ ਦੇ ਵਿੱਚ ਜ਼ਿਆਦਾ ਡਾਰਕ ਕਲਰ, ਜ਼ਿਆਦਾ ਹਾਈਲਾਈਟ ਕਲਰ, ਚਮਕੀਲੇ ਭੜਕੀਲੇ ਕਲਰ ਆਪਾਂ ਨੂੰ ਨਹੀਂ ਕਰਾਉਣੇ ਚਾਹੀਦੇ। ਉਹ ਵੀ ਆਪਣੇ ਮਾਨਸਿਕ ਤੌਰ ਤੇ ਆਪਾਂ ਨੂੰ ਪਰੇਸ਼ਾਨ ਕਰ ਦਿੰਦੇ ਆ। ਉਹ ਕੇਰਾਂ ਤਾਂ ਆਪਾਂ ਨੂੰ ਸੋਹਣੇ ਲੱਗਦੇ ਆ, ਪਰ ਸਮੇਂ ਨਾਲ ਉਹ ਆਪਾਂ ਨੂੰ ਜਦੋਂ ਵੀ ਬੈੱਡਰੂਮ ਦੇ ਵਿੱਚ ਜਾਵਾਂਗੇ ਨਾ, ਇੱਕ ਤਣਾਅ ਜਾਂ ਇੱਕ ਥਕਾਨ ਜਿਹੀ ਮਹਿਸੂਸ ਹੋਣ ਲੱਗ ਜੂ, ਆਪਾਂ ਨੂੰ ਆਰਾਮ ਤੇ ਸ਼ਾਂਤੀ ਉਸ ਕਮਰੇ ਦੇ ਵਿੱਚੋਂ ਨਹੀਂ ਮਿਲੂਗਾ। ਸਿਰਹਾਣੇ ਦੇ ਥੱਲੇ, ਆਪਦੇ ਸਿਰਹਾਣੇ ਦੇ ਥੱਲੇ ਜਾਂ ਆਪਾਂ ਸਿਰਹਾਣੇ ਦੇ ਪਿੱਛੇ ਕਦੇ ਵੀ ਭੁੱਲ ਕੇ ਵੀ ਦਵਾਈ ਤੁਸੀਂ ਨਾ ਰੱਖੋ ਜੀ। ਤੇ ਸੀਸਾ ਤੁਹਾਡੇ ਕੋਲੇ ਬੈੱਡਰੂਮ ਦੇ ਵਿੱਚ ਸੀਸਾ ਇਸ ਤਰ੍ਹਾਂ ਨਾ ਹੋਵੇ ਕਿ ਪੈਂਦੇ ਉੱਠਦਿਆਂ ਨੂੰ ਤੁਹਾਨੂੰ ਉਹਦੇ ਵਿੱਚ ਆਪਦੀ ਤਸਵੀਰ ਦਿਸੇ। ਗਲਤੀ ਬਿਲਕੁਲ ਨਹੀਂ ਕਰਨੀ। ਸੀਸਾ ਜੇ ਬੈੱਡਰੂਮ 'ਚ ਹੈ ਤਾਂ ਉਹਨੂੰ ਇੱਕ ਸਾਈਡ ਤੇ ਕਰੋ, ਉਹਦੇ 'ਚ ਉੱਠਦੇ ਜਾਂ ਪੈਂਦਿਆਂ ਨੂੰ ਤੁਹਾਨੂੰ ਆਪਣੀ ਤਸਵੀਰ ਨਹੀਂ ਦਿਸਣੀ ਚਾਹੀਦੀ। ਆਪਣੇ ਸਿਰਹਾਣੇ ਪਾਣੀ ਜ਼ਰੂਰ ਰੱਖੋ, ਇਹਦੇ ਨਾਲ ਤੁਹਾਨੂੰ ਨੀਂਦ ਵਧੀਆ ਆਉਂਦੀ ਹੈ। ਤੇ ਜੇ ਆਪਾਂ ਵੇਖ ਹਲਕੇ ਕਲਰ ਦੀਆਂ ਚਾਦਰਾਂ ਵਿਛਾਉਂਦੇ ਨਾ, ਉੱਥੇ ਵੀ ਆਪਾਂ ਨੂੰ ਤਣਾਅ ਮੁਕਤ ਤੇ ਆਪਾਂ ਨੂੰ ਸ਼ਾਂਤੀ ਜਿਹੀ ਮਹਿਸੂਸ ਹੁੰਦੀ ਹੈਗੀ। ਤੇ ਚੱਪ ਜਦੋਂ ਵੀ ਤੁਸੀਂ ਸੌਂਦੇ ਹੋ, ਸੌਣ ਵੇਲੇ ਤੁਸੀਂ ਚੱਪਲ ਆਪਣੇ ਖੱਬੇ ਪਾਸੇ ਉਤਾਰਨੀ ਹੈ। ਬੈੱਡ ਹੈ ਚਾਹੇ ਤੁਸੀਂ ਮੰਜੇ ਤੇ ਲੇਟਦੇ ਹੋ, ਆਪਦੇ ਖੱਬੇ ਪਾਸੇ ਤੁਹਾਡੀਆਂ ਚੱਪਲਾਂ ਹੋਣੀਆਂ ਚਾਹੀਦੀਆਂ, ਬੈੱਡ ਦੇ ਸੱਜੇ ਪਾਸੇ ਚੱਪਲ ਨਾ ਉਤਾਰੋ। ਜ਼ਿਆਦਾਤਰ ਔਰਤ ਜਦੋਂ ਵੀ ਆਪਾਂ ਬੈੱਡ ਦੇ ਉੱਤੇ ਪੈਂਦੇ ਆ ਨਾ, ਔਰਤ ਜੇ ਆਦਮੀ ਦੇ ਖੱਬੇ ਪਾਸੇ ਪਵੇ ਉਹ ਜ਼ਿਆਦਾ ਸ਼ੁਭ ਹੁੰਦਾ ਜੀ, ਉਹ ਭਾਗਿਆਸ਼ਾਲੀ ਔਰਤ ਹੁੰਦੀ ਹੈ, ਉਹ ਘਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਦਾ। ਸੱਜੇ ਪਾਸੇ ਆਪਾਂ ਨੂੰ ਕਦੇ ਵੀ ਨਹੀਂ ਪੈਣਾ ਚਾਹੀਦਾ, ਆਪਾਂ ਨੂੰ ਆਦਮੀ ਦੇ ਹਮੇਸ਼ਾ ਖੱਬੇ ਪਾਸੇ ਪੈਣਾ ਚਾਹੀਦਾ ਹੈਗਾ।
ਇਹ ਜੋ ਨਵੇਂ ਜੋੜੇ ਹੁੰਦੇ ਆ ਨਾ, ਆਪਾਂ ਉਹਨਾਂ ਨੂੰ ਦੱਸਦੇ ਆ ਵੀ ਉਹਨਾਂ ਨੂੰ ਖੱਬੇ ਪਾਸੇ ਪੈਣਾ ਚਾਹੀਦਾ। ਬਾਕੀ ਔਰਤ ਔਰਤ ਚਾਹੇ ਆਦਮੀ ਆ, ਤੁਸੀਂ ਆਪਣੇ ਜੁੱਤੇ ਹਮੇਸ਼ਾ ਖੱਬੇ ਪਾਸੇ ਲਾਓ, ਸੱਜੇ ਪਾਸੇ ਜੋੜੇ ਤੁਸੀਂ ਨਾ ਲਾਓ। ਇਹਦੇ ਨਾਲ ਤੁਹਾਨੂੰ ਬੁਰੇ ਸੁਪਨੇ ਆਉਣਗੇ, ਤੁਹਾਨੂੰ ਆਪਾਂ ਕਹਿੰਦੇ ਦਵਾ ਆ ਜਾਣਾ, ਬੁੜਕ ਕੇ ਉੱਠ ਜਾਣਾ, ਇਸ ਤਰ੍ਹਾਂ ਉਸ ਤਰ੍ਹਾਂ ਹੋਣਾ ਸ਼ੁਰੂ ਹੋ ਜਾਊਗਾ ਜਦੋਂ ਆਪਾਂ ਜੋੜਿਆਂ ਨੂੰ ਜੁੱਤਿਆਂ ਨੂੰ ਆਪਾਂ ਉਲਟ ਦਿਸ਼ਾ ਦੇ ਉੱਤੇ ਕਰ ਕਰ। ਹੁਣ ਜੇ ਆਪਾਂ ਵੇਖ ਕੇ ਸ਼ਾਮ ਨੂੰ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਹਮੇਸ਼ਾ ਪ੍ਰਮਾਤਮਾ ਦਾ ਸ਼ੁਕਰਾਨਾ ਕਰੋ ਜਿਹਨੇ ਆਪਾਂ ਨੂੰ ਸੋਹਣਾ ਦਿਨ ਬਿਤਾ ਲੰਘਾਇਆ, ਉਹਦੀ ਕਿਰਪਾ ਦੀ ਉਹਦੀ ਰਹਿਮਤਮਈ ਆਪਣਾ ਸੋਹਣਾ ਦਿਨ ਬਤੀਤ ਹੋਇਆ, ਉਹਦੀ ਰਹਿਮਤ ਨਾਲ ਹੀ ਆਪਣੀ ਰਾਤ ਬਤੀਤ ਹੋਊਗੀ। ਜਦੋਂ ਆਪਾਂ ਸ਼ਾਮ ਨੂੰ ਪੈਣ ਵੇਲੇ ਪਰਿਵਾਰ ਇਕੱਠਾ ਹੁੰਦਾ, ਕੋਈ ਨੈਗੇਟਿਵ ਗੱਲ ਜਾਂ ਕਿਸੇ ਪ੍ਰਤੀ ਕੋਈ ਈਰਖਾ ਵਾਲੀ ਕੋਈ ਗੱਲ ਕਰਦੇ ਹਾਂ, ਉਹ ਨਾ ਆਪਾਂ ਗਲਤ ਔਰਾ, ਨੈਗੇਟਿਵ ਔਰਾ ਆਪਾਂ ਆਪਦੇ ਮੂਹਰੇ ਆਸੇ-ਪਾਸੇ ਪੈਦਾ ਕਰ ਲੈਂਦੇ ਹਾਂ। ਫਿਰ ਉਸ ਤਰ੍ਹਾਂ ਦੇ ਰਾਤ ਨੂੰ ਆਪਾਂ ਨੂੰ ਦਿਖਦਾ, ਉਸ ਤਰ੍ਹਾਂ ਹੀ ਹੁੰਦਾ। ਕਦੇ ਵੀ ਰਾਤ ਨੂੰ ਡਰਾਉਣੀਆਂ ਫਿਲਮਾਂ ਨਾ ਦੇਖੋ, ਹੱਸਣ ਖੇਡਣ ਵਾਲਾ ਪ੍ਰੋਗਰਾਮ ਦੇਖੋ, ਮਾਰ ਕੁਟਾਈ ਵਾਲਾ ਇਹੋ ਜਿਹੀਆਂ ਚੀਜ਼ਾਂ ਤੁਸੀਂ ਰਾਤ ਨੂੰ ਨਾ ਦੇਖੋ। ਤੇ ਕਦੇ ਵੀ ਤੁਸੀਂ ਸ਼ਾਮ ਨੂੰ ਜਦੋਂ ਵੀ ਪੈਂਦੇ ਹੋ, ਰਾਤ ਨੂੰ ਤੁਹਾਡਾ ਪਰਿਵਾਰ ਇਕੱਠਾ ਹੁੰਦਾ, ਹਮੇਸ਼ਾ ਕੋਈ ਵੀ ਤੁਸੀਂ ਦੁੱਖ ਤਕਲੀਫ ਵਾਲੀ ਗੱਲ, ਤਣਾਅ ਦੇਣ ਵਾਲੀ ਗੱਲ, ਜੋ ਗੱਲ ਤੁਹਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੀ, ਉਹ ਕਦੇ ਵੀ ਨਹੀਂ ਕਰਨੀ। ਹਮੇਸ਼ਾ ਹੱਸਣ ਖੇਡਣ ਵਾਲਾ ਮਾਹੌਲ ਬਣਾ ਕੇ ਹੀ ਤੁਸੀਂ ਸੌਣਾ ਤਾਂ ਕਿ ਸੋਹਣੀ ਸੁੱਖ ਸ਼ਾਂਤੀ ਦੇ ਵਿੱਚ ਤੁਹਾਡੀ ਰਾਤ ਹੋਵੇ। ਤੇ ਪੈਣ ਤੋਂ ਪਹਿਲਾਂ ਜਦੋਂ ਹੁਣ ਜਮਾਂ ਬਿਸਤਰੇ ਤੇ ਸੌਣ ਜਾ ਰਹੇ ਹੋ, ਉਦੋਂ ਪ੍ਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰੋ, ਸੱਚੇ ਪਾਤਸ਼ਾਹ ਤੂੰ ਮੇਰਾ ਸੋਹਣਾ ਦਿਨ ਬਤੀਤ ਕਰਿਆ, ਸੋਹਣਾ ਤੂੰ ਮੇਰਾ ਦਿਨ ਲੰਘਾਇਆ, ਸੋਹਣਾ ਮੈਨੂੰ ਪਹਿਨਣ ਨੂੰ ਬਸਤਰ ਦਿੱਤੇ, ਖਾਣ ਨੂੰ ਥਾਲੀ ਸਜਾਈ, ਤੇ ਇਸ ਅੰਨ ਧਨ ਤੇਰੀ ਰਹਿਮਤ ਸਦਕਾ ਮੈਨੂੰ ਮਿਲਿਆ, ਮੇਰਾ ਸੋਹਣਾ ਦਿਨ ਬਤੀਤ ਹੋਇਆ। ਇਸੇ ਤਰ੍ਹਾਂ ਸੁੱਖਾਂ ਸ਼ਾਂਤ ਵਿੱਚ ਸੋਹਣੀ ਰਾਤ ਬਤੀਤ ਹੋਵੇ। ਸਭ ਦੇ ਉੱਤੇ ਸਿਰ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਇਸ ਤਰ੍ਹਾਂ ਸਕੂਨ ਭਰੀ ਨੀਂਦ ਤੁਸੀਂ ਬਖਸ਼ਣਾ ਮਹਾਰਾਜ। ਇਹਦੇ ਲਈ ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਦੂਜਿਆਂ ਲਈ ਸੁੱਖ ਸ਼ਾਂਤੀ ਮੰਗ ਕੇ ਆਪਾਂ ਸੌਣਾ ਹੈਗਾ। ਫਿਰ ਤੁਸੀਂ ਦੇਖਿਓ ਤੁਹਾਡੀ ਰਾਤ ਕਿੰਨੀ ਵਧੀਆ ਹੋਊਗੀ। ਜਦੋਂ ਤੁਸੀਂ ਸਵੇਰ ਉੱਠਣਾ, ਉੱਠਣ ਤੋਂ ਪਹਿਲਾਂ ਵੀ ਤੁਸੀਂ ਇਹੀ ਕੰਮ ਕਰਨਾ ਹੈਗਾ। ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ, ਧਰਤੀ ਤੇ ਪੈਰ ਰੱਖਣ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਪ੍ਰਮਾਤਮਾ ਤੇਰੀ ਰਹਿਮਤ ਸਦਕੇ ਹੀ ਮੇਰੇ ਸੁੱਖਾਂ ਸ਼ਾਂਤੀਆਂ 'ਚ ਸੋਹਣੀ ਮੇਰੀ ਰਾਤ ਬਤੀਤ ਹੋਈ ਹੈ, ਇਸੇ ਤਰ੍ਹਾਂ ਸੋਹਣਾ ਦਿਨ ਵੀ ਮੇਰਾ ਬਤੀਤ ਕਰਵਾਇਓ। ਤੇ ਇਸ ਤਰ੍ਹਾਂ ਆਪਾਂ ਸ਼ੁਕਰਾਨਾ ਪ੍ਰਮਾਤਮਾ ਦਾ ਇਸ ਤਰ੍ਹਾਂ ਸੁਬਾਹ ਸ਼ਾਮ ਆਪਾਂ ਕਰਨਾ ਸ਼ੁਰੂ ਕਰੀਏ, ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਖੁਦ ਦੁੱਖ ਸੁੱਖ ਭੁੱਲ ਹੀ ਜਾਓਗੇ। ਦੁੱਖ ਕੀ ਹੁੰਦੇ ਆ, ਪੈਸੇ ਪ੍ਰਤੀ ਤੰਗੀਆਂ ਕੀ ਹੁੰਦੀਆਂ। ਪ੍ਰਮਾਤਮਾ ਤਾਂ ਜਦੋਂ ਸ਼ੁਕਰਾਨਾ ਕਰਨ ਲੱਗੇ ਤੇ ਪ੍ਰਮਾਤਮਾ ਆਪਣੇ ਆਪ ਹੀ ਢੇਰ ਲਾਉਣੇ ਸ਼ੁਰੂ ਕਰ ਦਿੰਦਾ ਸੁੱਖ ਸਮਰਿੱਧੀਆਂ ਦੇ, ਧਨ ਦੌਲਤ ਦੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖਦਾ। ਜੇ ਤੁਸੀਂ ਪੈਸੇ ਪ੍ਰਤੀ ਬਹੁਤ ਜੂਝ ਰਹੇ ਹੋ, ਹਨਾ, ਬਹੁਤ ਪਰੇਸ਼ਾਨ ਹੋ, ਸੋਹਣਾ ਲੱਗਦਾ ਕਿਸੇ ਨਾ ਕਿਸੇ ਪਾਸਿਓਂ ਸਾਡੇ ਕੋਲ ਪੈਸਾ ਆ ਜੇ, ਬੜੇ ਤੰਗ ਹੋ ਰਹੇ ਹੋ, ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਸੱਤ ਲੌਂਗ ਰੱਖ ਕੇ ਸੌਣਾ ਸ਼ੁਰੂ ਕਰ ਦਿਓ। ਸਿਰਹਾਣੇ ਥੱਲੇ ਸੱਤ ਲੌਂਗ ਰੱਖ ਕੇ, ਲੌਂਗ ਰੱਖਣ ਤੋਂ ਬਾਅਦ ਜਦੋਂ ਹੁਣ ਤੁਸੀਂ ਬਿਸਤਰ ਤੇ ਲੇਟਦੇ ਹੋ, ਉਸ ਤੋਂ ਬਾਅਦ ਤੁਸੀਂ ਸਤਾਰਾਂ ਵਾਰ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ। ਜਦੋਂ ਵੀ ਪਾਠ ਕਰਦੇ ਹੋ, ਕਰਨ ਤੋਂ ਬਾਅਦ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਬਸ ਸਿਰਫ ਤੁਸੀਂ ਸੌਣਾ ਹੀ ਹੈ। ਚਾਹੇ ਪਏ ਹੋਏ ਪਾਠ ਕਰ ਲਿਓ, ਚਾਹੇ ਬੈਠ ਕੇ ਪਾਠ ਕਰ ਲਿਓ, ਜਿਵੇਂ ਤੁਹਾਡਾ ਇੱਛਾ ਉਸ ਤਰ੍ਹਾਂ ਕਰੋ। ਸਤਾਰਾਂ ਵਾਰ ਮੂਲ ਮੰਤਰ ਸਾਹਿਬ ਦਾ ਪਾਠ ਕਰਕੇ ਸੌਂਇਓ। ਜੋ ਵੀ ਤੁਹਾਡੀ ਪਰੇਸ਼ਾਨੀ ਹੈ ਪਰਮਾਤਮਾ ਨਾਲ ਉਹ ਸਾਂਝੀ ਜ਼ਰੂਰ ਕਰਿਓ ਵੀ ਮੈਨੂੰ ਇਸ ਪਰੇਸ਼ਾਨੀ ਦੇ ਵਿੱਚੋਂ ਪਰਮਾਤਮਾ ਤੂੰ ਹੀ ਕੱਢਣ ਵਾਲਾ, ਤੂੰ ਹੀ ਮੈਨੂੰ ਕੱਢ ਦੇ, ਸਹਾਰਾ ਦੇ, ਸਬਰ ਸੰਤੋਖ ਬਖਸ਼ ਮੈਨੂੰ ਮਾਲਕਾ। ਇਸ ਤਰ੍ਹਾਂ ਪਰਮਾਤਮਾ ਤੋਂ ਸਭ ਕੁਝ ਮੰਗਦੇ ਹੋਏ, ਪਾਠ ਕਰਦੇ ਹੋਏ ਤੁਸੀਂ ਸੌਣਾ। ਇਸੇ ਤਰ੍ਹਾਂ ਉੱਠਣ ਵੇਲੇ ਫਿਰ ਤੁਸੀਂ ਪ੍ਰਕਿਰਿਆ ਨੂੰ ਦੁਹਰਾਉਣਾ ਹੈਗਾ। ਤੁਸੀਂ ਦੇਖਿਓ, ਇੱਕ ਮਹੀਨੇ ਵੀਹ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਜੋ ਨੁਕਸਾਨ ਵਾਲੇ ਕੰਮ ਆ ਉਹ ਖਤਮ ਹੋ ਜਾਣਗੇ। ਜੋ ਤੁਹਾਡੇ ਘਰ ਦੇ ਵਿੱਚ ਨੁਕਸਾਨ, ਨਫਾ ਨੁਕਸਾਨ ਹੋ ਰਿਹਾ, ਉਹ ਖਤਮ ਹੋ ਜਾਊਗਾ। ਪੈਸੇ ਪ੍ਰਤੀ ਨਵੇਂ ਰੋਜ਼ਗਾਰ ਤੁਹਾਡੇ ਲਈ ਖੁੱਲਣਗੇ, ਨਵੇਂ ਰਸਤੇ ਖੁੱਲਣਗੇ। ਤੁਹਾਡੇ ਮਨ ਦੇ ਵਿੱਚ ਸੋਹਣੇ ਚੰਗੇ ਆਈਡੀਆ ਆਉਣਗੇ, ਅਸੀਂ ਆਹ ਕੰਮ ਕਰ ਲਈਏ, ਤੇ ਪਰਮਾਤਮਾ ਤੁਹਾਨੂੰ ਉਸ ਪਾਸੇ ਲੈ ਜੂ, ਤੁਹਾਨੂੰ ਤਰੱਕੀਆਂ ਜ਼ਰੂਰ ਬਖਸ਼ੂ। ਇਹ ਜੋ ਤੁਹਾਡੀਆਂ ਸਮੱਸਿਆਵਾਂ ਇਹ ਜ਼ਰੂਰ ਪੈ ਖਤਮ ਹੋਣਗੀਆਂ। ਪਰ ਪੈਸੇ ਪ੍ਰਤੀ ਆ ਜੋ ਸਮੱਸਿਆਵਾਂ ਖਤਮ ਜ਼ਰੂਰ ਹੋਣਗੀਆਂ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਇੰਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਦੁਨੀਆ ਦੀਆਂ ਹਰ ਖੁਸ਼ੀਆਂ ਤੁਹਾਡੇ ਕਦਮਾਂ ਦੇ ਵਿੱਚ ਪਰਮਾਤਮਾ ਜ਼ਰੂਰ ਰੱਖੇ, ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।